ਜਿੱਥੇ ਕਿ ਗੱਲ ਕਰ ਲਈਏ ਹਨੀ ਸੇਠੀ ਤੇ ਉਹਨਾਂ ਦੀ ਵਾਈਫ ਦੇ ਜਿਹੜੇ ਰਿਸ਼ਤੇ ਨੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ। ਲਗਾਤਾਰ ਹੀ ਸੋਸ਼ਲ ਮੀਡੀਆ ਤੇ ਜਿਹੜੀ ਹੈ ਉਹਨਾਂ ਦੀ ਵੀਡੀਓਜ਼ ਇੱਕ ਦੂਜੇ ਨੂੰ ਟਿੱਪਣੀ ਕਰਦੇ ਹੋਏ ਜਿੱਥੇ ਕਿ ਨਜ਼ਰ ਆ ਰਹੇ ਸੀਗੇ। ਦੂਜੇ ਪਾਸੇ ਜੇ ਗੱਲ ਕਰ ਲਈਏ ਉਹਨਾਂ ਦੀ ਪਤਨੀ ਦੀ, ਤਾਂ ਉਹਨਾਂ ਦੀ ਪਤਨੀ ਵੱਲੋਂ ਜਿਹੜੇ ਉਹਨਾਂ ਦੀ ਦੁਕਾਨ ਦੇ ਬਾਹਰ ਜਿਹੜੇ ਆ ਪ੍ਰੋਟੈਸਟ ਕੀਤੇ ਗਏ ਸੀਗਾ। ਪ੍ਰੋਟੈਸਟ ਕਰਨ ਤੋਂ ਬਾਅਦ ਮੰਗ ਵੀ ਜਿਹੜੀਆਂ ਨੇ ਕੁਝ ਕੀਤੀਆਂ ਗਈਆਂ ਸੀਗੇ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ, ਉਹਨਾਂ ਦੇ ਪਰਿਵਾਰਿਕ ਜਿਹੜੇ ਰਿਸ਼ਤੇ ਨੇ ਕਾਫੀ ਹੱਦ ਤੱਕ ਜਿਹੜੇ ਨੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ, ਪਰ ਹੁਣ ਉਹਨਾਂ ਦੇ ਇੱਕ ਰਿਸ਼ਤੇ ਨੇ ਇੱਕ ਨਵਾਂ ਜਿਹੜਾ ਆ ਮੋੜ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਤਨੀ ਨੇ ਜਿਹੜੀ ਹੈ ਪੂਰੇ ਪਰਿਵਾਰ ਤੋਂ ਤੇ ਜਿਹੜੇ ਹਨੀ ਸੇਠੀ ਨੇ ਉਹਨਾਂ ਤੋਂ ਜਿਹੜੇ ਹੱਥ ਜੋੜ ਕੇ ਮਾਫੀ ਵੀ ਜਿਹੜੀ ਹੈ ਮੰਗੀ ਹੈ, ਤੇ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਹੈ ਕਹੀ ਗਈ ਹੈ ਕਿ ਅੱਜ ਤੋਂ ਬਾਅਦ ਮੈਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਿਹੜਾ ਹੈ ਸਾਹਮਣੇ ਨਹੀਂ ਆਉਂਗੀ, ਅੱਜ ਤੋਂ ਬਾਅਦ ਮੈਂ ਕੈਮਰੇ ਸਾਹਮਣੇ ਨਹੀਂ ਆਉਂਗੀ, ਮੇਰੀ ਇਹ ਗਲਤੀ ਹੈ ਤੇ ਮੈਨੂੰ ਜਿਹੜਾ ਹੈ ਮਾਫ ਕਰ ਦਿੱਤਾ ਜਾਵੇ। ਜੇ ਆਪਾਂ ਗੱਲ ਕਰੀਏ ਉਹਨਾਂ ਦੀ ਮਾਫੀ ਦੀ, ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਛੋਟੀ ਜਿਹੀ ਗਲਤੀ ਕਰਕੇ ਸਾਡਾ ਪਰਿਵਾਰ ਜਿਹੜਾ ਹੈ ਟੁੱਟ ਸਕਦਾ, ਜਿੱਥੇ ਕਿ ਉਹਨਾਂ ਦੇ ਦੋ ਬੱਚੇ ਨੇ, ਤਾਂ ਉਹਨਾਂ ਵੱਲੋਂ ਇਹ ਗੱਲ ਹੀ ਆਖੀ ਜਾ ਰਹੀ ਹੈ ਕਿ ਮੈਨੂੰ ਜਿਹੜਾ ਹੈ ਮਾਫ ਕਰ ਦਿੱਤਾ ਜਾਵੇ। ਉਹਨਾਂ ਵੱਲੋਂ ਜਿਹੜਾ ਹਨੀ ਸੇਠੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਹੈ ਮਾਫੀ ਮੰਗੀ ਗਈ। ਅੱਗੇ ਉਹਨਾਂ ਨੇ ਕੀ ਕਿਹਾ, ਕਿਸ ਤਰੀਕੇ ਨਾਲ ਮਾਫੀ ਮੰਗੀ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਗਲਤੀ ਦਾ ਜਿਹੜਾ ਅਹਿਸਾਸ ਹੋਇਆ, ਇਹ ਤੁਸੀਂ ਹੁਣ ਸੁਣੋ।
ਮੈਂ ਏਕਮ ਸੇਠੀ, ਹਨੀ ਸੇਠੀ ਦੀ ਵਾਈਫ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤਰੁਣ ਵੀਰੇ ਦਾ, ਜਿਨ੍ਹਾਂ ਨੇ ਮੇਰਾ ਘਰ ਵਸਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ 'ਚ ਬੈਠ ਕੇ ਮੇਰਾ ਸੌਰਟ ਆਊਟ ਕਰਵਾਇਆ। ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਹਾਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ, ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ। ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 ਅਪ੍ਰੈਲ ਨੂੰ, ਜੋ ਵੀ ਕੁਝ ਹੋਇਆ, ਚਲੋ ਹੁਣ ਮੈਂ ਦੁਬਾਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ 'ਚ ਸਮਝੋ ਖਰਾਬ ਹੋ ਗਿਆ ਸੀ, ਕੀ ਹੋ ਗਿਆ ਸੀ, ਮੈਂ ਸੋਚ ਵੀ ਝੂਠ ਵੀ ਬੋਲ ਬੈਠੀ ਹਾਂ ਬਈ ਗੁੱਸੇ 'ਚ ਆ ਕੇ, ਵੀ ਬਹਿਕਾਵੇ 'ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ, ਜਿਸ ਨਾਲ ਮੇਰੇ ਸਹੁਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ। ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ ਵੀ ਜੋ ਵੀ ਹੋ ਗਿਆ ਮੈਨੂੰ ਮਾਫ ਕਰ ਦਿਓ। ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ, ਕਿਸੇ ਦੇ ਬਹਿਕਾਵੇ 'ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ। ਜੋ ਹੋ ਗਿਆ, ਮੇਰੀ ਗਲਤੀ ਨੂੰ ਮਾਫ ਕੀਤਾ ਜਾਵੇ, ਮੈਨੂੰ ਦੁਬਾਰਾ ਆਪਣੇ ਪਰਿਵਾਰ 'ਚ ਵਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ, ਜੋ ਮੈਂ ਆਪਣੀ ਸੱਸ ਬਾਰੇ ਕਿਹਾ ਸੀਗਾ, ਜੋ 29 ਅਪ੍ਰੈਲ ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ, ਉਹ ਹੁਣ ਮੈਂ ਦੁਬਾਰਾ ਕਲੀਅਰ ਨਹੀਂ ਕਰਨੀ। ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੀ ਸੱਸ ਬਾਰੇ ਜੋ ਬੋਲਿਆ, ਉਹ ਬਿਲਕੁਲ ਗਲਤ ਹੈ, ਝੂਠ ਹੈ। ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ, ਨਾ ਕੁਛ ਗਲਤ ਬੋਲੋ।
ਜਿੱਥੇ ਕਿ ਗੱਲ ਕਰ ਲਈਏ ਹਨੀ ਸੇਠੀ ਤੇ ਉਹਨਾਂ ਦੀ ਵਾਈਫ ਦੇ ਜਿਹੜੇ ਰਿਸ਼ਤੇ ਨੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ। ਲਗਾਤਾਰ ਹੀ ਸੋਸ਼ਲ ਮੀਡੀਆ ਉੱਤੇ ਜਿਹੜੀ ਹੈ ਉਹਨਾਂ ਦੀ ਵੀਡੀਓਜ਼ ਇੱਕ ਦੂਜੇ ਨੂੰ ਟਿੱਪਣੀ ਕਰਦੇ ਹੋਏ ਜਿੱਥੇ ਕਿ ਨਜ਼ਰ ਆ ਰਹੇ ਸੀਗੇ। ਦੂਜੇ ਪਾਸੇ ਜੇ ਗੱਲ ਕਰ ਲਈਏ ਉਹਨਾਂ ਦੀ ਪਤਨੀ ਦੀ, ਤਾਂ ਉਹਨਾਂ ਦੀ ਪਤਨੀ ਵੱਲੋਂ ਜਿਹੜੇ ਉਹਨਾਂ ਦੀ ਦੁਕਾਨ ਤੇ ਬਾਹਰ ਜਿਹੜੇ ਆ ਪ੍ਰੋਟੈਸਟ ਕੀਤੀ ਗਿਆ ਸੀਗਾ। ਪ੍ਰੋਟੈਸਟ ਕਰਨ ਤੋਂ ਬਾਅਦ ਮੰਗ ਵੀ ਜਿਹੜੀਆਂ ਨੇ ਕੁਝ ਕੀਤੀਆਂ ਗਈਆਂ ਸੀਗੇ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਉਹਨਾਂ ਦੇ ਪਰਿਵਾਰਿਕ ਜਿਹੜੇ ਰਿਸ਼ਤੇ ਨੇ ਕਾਫੀ ਹੱਦ ਤੱਕ ਜਿਹੜੇ ਨੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਸੀਗੇ, ਪਰ ਹੁਣ ਉਹਨਾਂ ਦੇ ਇੱਕ ਰਿਸ਼ਤੇ ਨੇ ਇੱਕ ਨਵਾਂ ਜਿਹੜਾ ਆ ਮੋੜ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਪਤਨੀ ਨੇ ਜਿਹੜੀ ਹੈ ਪੂਰੇ ਪਰਿਵਾਰ ਤੋਂ ਤੇ ਜਿਹੜੇ ਹਨੀ ਸੇਠੀ ਨੇ ਉਹਨਾਂ ਤੋਂ ਜਿਹੜੇ ਹੱਥ ਜੋੜ ਕੇ ਮਾਫੀ ਵੀ ਜਿਹੜੀ ਹੈ ਮੰਗੀ ਹੈ, ਤੇ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਹੈ ਕਹੀ ਗਈ ਹੈ ਕਿ ਅੱਜ ਤੋਂ ਬਾਅਦ ਮੈਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਿਹੜਾ ਹੈ ਸਾਹਮਣੇ ਨਹੀਂ ਆਉਂਗੀ, ਅੱਜ ਤੋਂ ਬਾਅਦ ਮੈਂ ਕੈਮਰੇ ਸਾਹਮਣੇ ਨਹੀਂ ਆਉਂਗੀ, ਮੇਰੀ ਇਹ ਗਲਤੀ ਹੈ ਤੇ ਮੈਨੂੰ ਜਿਹੜਾ ਹੈ ਮਾਫ ਕਰ ਦਿੱਤਾ ਜਾਵੇ। ਜੇ ਆਪਾਂ ਗੱਲ ਕਰੀਏ ਉਹਨਾਂ ਦੀ ਮਾਫੀ ਦੀ, ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਇਹ ਗੱਲ ਵੀ ਆਖੀ ਜਾ ਰਹੀ ਹੈ ਕਿ ਛੋਟੀ ਜਿਹੀ ਗਲਤੀ ਕਰਕੇ ਸਾਡਾ ਪਰਿਵਾਰ ਜਿਹੜਾ ਹੈ ਟੁੱਟ ਸਕਦਾ, ਜਿੱਥੇ ਕਿ ਉਹਨਾਂ ਦੇ ਦੋ ਬੱਚੇ ਨੇ, ਤਾਂ ਉਹਨਾਂ ਵੱਲੋਂ ਇਹ ਗੱਲ ਹੀ ਆਖੀ ਜਾ ਰਹੀ ਹੈ ਕਿ ਮੈਨੂੰ ਜਿਹੜਾ ਮਾਫ ਕਰ ਦਿੱਤਾ ਜਾਵੇ। ਉਹਨਾਂ ਵੱਲੋਂ ਜਿਹੜਾ ਹਨੀ ਸੇਠੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਹੈ ਮਾਫੀ ਮੰਗੀ ਗਈ। ਅੱਗੇ ਉਹਨਾਂ ਨੇ ਕੀ ਕਿਹਾ, ਕਿਸ ਤਰੀਕੇ ਨਾਲ ਮਾਫੀ ਮੰਗੀ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਗਲਤੀ ਦਾ ਜਿਹੜਾ ਅਹਿਸਾਸ ਹੋਇਆ, ਇਹ ਤੁਸੀਂ ਹੁਣ ਸੁਣੋ।
ਮੈਂ ਏਕਮ ਸੇਠੀ, ਹਨੀ ਸੇਠੀ ਦੀ ਵਾਈਫ। ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਤਰੁਣ ਵੀਰੇ ਦਾ, ਜਿਨ੍ਹਾਂ ਨੇ ਮੇਰਾ ਘਰ ਵਸਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ 'ਚ ਬੈਠ ਕੇ ਮੇਰਾ ਸੌਲਟ ਆਊਟ ਕਰਵਾਇਆ। ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਹਾਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ, ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ। ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 ਅਪ੍ਰੈਲ ਨੂੰ, ਜੋ ਵੀ ਕੁਝ ਹੋਇਆ, ਚਲੋ ਹੁਣ ਮੈਂ ਦੁਬਾਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ 'ਚ ਸਮਝੋ ਖਰਾਬ ਹੋ ਗਿਆ ਸੀ, ਕੀ ਹੋ ਗਿਆ ਸੀ, ਮੈਂ ਸੋਚ ਵੀ ਝੂਠ ਵੀ ਬੋਲ ਬੈਠੀ ਹਾਂ ਬਈ ਗੁੱਸੇ 'ਚ ਆ ਕੇ, ਵੀ ਬਹਿਕਾਵੇ 'ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ, ਜਿਸ ਨਾਲ ਮੇਰੇ ਸਹੁਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ। ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ ਵੀ ਜੋ ਵੀ ਹੋ ਗਿਆ ਮੈਨੂੰ ਮਾਫ ਕਰ ਦਿਓ। ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ, ਕਿਸੇ ਦੇ ਬਹਿਕਾਵੇ 'ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ। ਜੋ ਹੋ ਗਿਆ, ਮੇਰੀ ਗਲਤੀ ਨੂੰ ਮਾਫ ਕੀਤਾ ਜਾਵੇ, ਮੈਨੂੰ ਦੁਬਾਰਾ ਆਪਣੇ ਪਰਿਵਾਰ 'ਚ ਵਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ, ਜੋ ਮੈਂ ਆਪਣੀ ਸੱਸ ਬਾਰੇ ਕਿਹਾ ਸੀਗਾ, ਜੋ 29 ਅਪ੍ਰੈਲ ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ, ਉਹ ਮੈਂ ਹੁਣ ਦੁਬਾਰਾ ਕਲੀਅਰ ਨਹੀਂ ਕਰਨੀ। ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ, ਉਹ ਬਿਲਕੁਲ ਗਲਤ ਹੈ, ਝੂਠ ਹੈ। ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ, ਨਾ ਕੁਛ ਗਲਤ ਬੋਲੋ।